ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Prime Punjab TV ਤੇ। ਮੈਂ ਹਾਂ ਅਮਨਦੀਪ ਸਿੰਘ ਝੰਡ। Punjab ਦੀਆਂ ਖਬਰਾਂ ਲੈ ਕੇ, ਦੇਸ਼ ਦੁਨੀਆ ਦੀਆਂ ਖਬਰਾਂ ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਮੁਖਾਤਬ ਹੈਗੇ ਹਾਂ। ਔਰ ਸਭ ਤੋਂ ਪਹਿਲਾਂ ਗੱਲ ਕਰਾਂਗੇ ਕੈਬਨਿਟ ਦੀ ਅਹਿਮ ਮੀਟਿੰਗ, ਕਿਉਂਕਿ ਜਦੋਂ ਤੋਂ ਹੜ੍ਹ ਆਏ ਨੇ ਉਸ ਤੋਂ ਬਾਅਦ ਇਹ ਪਹਿਲੀ ਮੀਟਿੰਗ ਹੈਗੀ ਹੈ ਔਰ ਕਾਫੀ ਅਹਿਮ ਫੈਸਲੇ ਜਿਹੜੇ ਨੇ ਲਏ ਗਏ ਨੇ, ਜਿਸ ਤੋਂ ਬਾਅਦ Punjab ਦੇ ਮੁੱਖ ਮੰਤਰੀ ਦੇ ਵੱਲੋਂ ਲਾਈਵ ਹੋ ਕੇ ਉਹਨਾਂ ਫੈਸਲਿਆਂ ਬਾਰੇ ਜਾਣਕਾਰੀ ਸਾਂਝੀ ਕੀਤੀ ਗਈ ਹੈ। ਇਸ ਦੇ ਬਾਬਤ ਗੱਲਬਾਤ ਕਰਾਂਗੇ ਔਰ ਨਾਲ ਦੀ ਨਾਲ ਗੱਲ ਕਰਾਂਗੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ MODI ਅੱਜ Punjab ਆ ਰਹੇ ਨੇ, ਉਹ ਹੜ੍ਹਾਂ ਦੇ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨਗੇ ਔਰ ਦੇਖਣਾ ਇਹ ਅਹਿਮ ਹੋਵੇਗਾ ਕਿ ਕੀ ਕੀ ਐਲਾਨ ਕੀਤੇ ਜਾ ਸਕਦੇ ਨੇ ਕੇਂਦਰ ਦੇ ਵੱਲੋਂ। ਔਰ ਨਾਲ ਦੀ ਨਾਲ ਸ਼੍ਰੋਮਣੀ ਅਕਾਲੀ ਦਲ ਦੀ ਅਹਿਮ ਮੀਟਿੰਗ ਹੋਈ ਹੈ, ਉਸ ਤੇ ਵੀ ਚਰਚਾ ਕਰਾਂਗੇ। ਇੱਕਾ ਦੁੱਕਾ ਖਬਰਾਂ ਹੋਰ ਰਹਿਣਗੀਆਂ ਔਰ ਇਹਨਾਂ ਖਬਰਾਂ ਦੇ ਉੱਪਰ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮੌਜੂਦ ਹੁੰਦੇ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਸ਼ੁਕਰੀਆ ਅਮਨ ਜੀ।
ਭਾਸਕਰ ਸਾਹਿਬ, ਇੱਥੋਂ ਹੀ ਸ਼ੁਰੂਆਤ ਕਰ ਦਈਏ ਕਿ Punjab ਦੇ ਕੈਬਨਿਟ ਦੀ ਅਹਿਮ ਮੀਟਿੰਗ ਹੜ੍ਹਾਂ ਤੋਂ ਬਾਅਦ ਪਹਿਲੀ ਮੀਟਿੰਗ ਹੈਗੀ ਹੈ ਔਰ Punjab ਦੇ ਮੁੱਖ ਮੰਤਰੀ ਨੇ ਇਹਨਾਂ ਹੜ੍ਹਾਂ ਦੇ ਬਾਬਤ ਜੋ ਜੋ ਐਲਾਨ ਕੀਤੇ ਨੇ ਸਾਡੇ ਦਰਸ਼ਕਾਂ ਦੇ ਨਾਲ ਇੱਕ ਵਾਰੀ ਸਾਂਝ ਜ਼ਰੂਰ ਪਵਾ ਦਿਓ।
ਅਮਨ ਜੀ, ਕੱਲ ਕੈਬਨਿਟ ਦੀ ਪਹਿਲੀ ਮੀਟਿੰਗ ਖਾਸ ਕਰਕੇ ਹੜ੍ਹ ਆਉਣ ਤੋਂ ਬਾਅਦ ਹੋਈ ਹੈ ਔਰ ਇਹ ਇਹ ਮੀਟਿੰਗ ਦੋ ਵਾਰ ਐਕਸਟੈਂਡ ਹੋ ਚੁੱਕੀ ਸੀ, ਪੋਸਟਪੋਨ ਹੋ ਚੁੱਕੀ ਸੀਗੀ, ਲੇਕਿਨ ਕਿਉਂਕਿ ਮੁੱਖ ਮੰਤਰੀ ਹਸਪੀਟਲ ਦੇ ਵਿੱਚ ਸੀਗੇ ਤੇ ਉਹਨਾਂ ਨੇ ਫੋਰਟਿਸ ਹਸਪੀਟਲ ਜਿੱਥੇ ਉਹ ਐਡਮਿਟ ਨੇ ਉੱਥੋਂ ਇਹ ਮੀਟਿੰਗ ਸਾਰੇ ਆਪਣੇ ਕੈਬਨਿਟ ਦੇ ਮੰਤਰੀਆਂ ਨਾਲ ਲਈ ਔਰ ਮੀਟਿੰਗ ਤੋਂ ਬਾਅਦ ਜਿਹੜੇ ਫੈਸਲੇ ਇਸ ਮੀਟਿੰਗ ਦੇ ਵਿੱਚ ਲਿੱਤੇ ਗਏ ਨੇ, ਮੁੱਖ ਮੰਤਰੀ ਨੇ ਹਸਪੀਟਲ ਤੋਂ ਇੱਕ ਵੀਡੀਓ ਜਾਰੀ ਕਰਕੇ ਉਹਨਾਂ ਫੈਸਲਿਆਂ ਦਾ ਐਲਾਨ ਕੀਤਾ ਔਰ ਉਹ ਫੈਸਲੇ ਬੜੇ ਵੱਡੇ ਨੇ। ਵੱਡੇ ਇਸ ਕਰਕੇ ਨੇ ਕਿ ਹੜ੍ਹਾਂ ਦੀ ਸਥਿਤੀ ਤੋਂ Punjab ਜੂਝ ਰਿਹਾ ਔਰ ਉਹ ਸਰਕਾਰ ਵੱਲ ਦੇਖ ਰਹੇ ਸੀ ਕਿ ਵੀ ਸਰਕਾਰ ਕੀ ਕੰਪਨਸੇਸ਼ਨ ਦਿੰਦੇ ਨੇ, ਤੇ ਇਹ ਕੰਪਨਸੇਸ਼ਨ ਹੁਣ ਸਰਕਾਰ ਨੇ ਅਨਾਉਂਸ ਕੀਤਾ ਹੈ। ਹੁਣ ਵੀਹ ਹਜ਼ਾਰ ਪਰ ਏਕੜ ਜਿਹੜੇ ਕਿਸਾਨ ਜਿਨ੍ਹਾਂ ਦੀ ਕਿਸਾਨ ਫਸਲ ਖਰਾਬ ਹੋ ਗਈ ਹੈ, ਝੋਨੇ ਦੀ ਫਸਲ ਖੜੀ ਹੁਣ ਖਰਾਬ ਹੋ ਗਈ ਹੈ ਜਾਂ ਨਜ਼ਰ ਨਹੀਂ ਆ ਰਹੀ ਔਰ ਪਾਣੀ ਦੇ ਵਿੱਚ ਡੁੱਬਣ ਕਰਕੇ ਤਕਰੀਬਨ ਪੂਰੀ ਤਬਾਹ ਹੋ ਗਈ ਹੈ, ਤੇ ਉਹਨਾਂ ਨੂੰ ਵੀਹ ਹਜ਼ਾਰ ਪਰ ਏਕੜ ਦਾ ਕੰਪਨਸੇਸ਼ਨ ਹੁਣ PUNJAB ਸਰਕਾਰ ਨੇ ਅਨਾਉਂਸ ਕਰਤਾ ਹੈ। ਉਸ ਤੋਂ ਇਲਾਵਾ ਛਿਆਲੀ ਕੁ ਲੋਕ ਜਿਹੜੇ ਹੜ੍ਹਾਂ ਦੇ ਵਿੱਚ ਕੁਝ ਵਹਿ ਗਏ, ਕੁਝ ਮਰ ਗਏ, ਉਹਨਾਂ ਦੇ ਬਾਰੇ 'ਚ ਚਾਰ ਲੱਖ ਰੁਪਏ ਪਰ ਜਿਹੜੇ ਜਿਨ੍ਹਾਂ ਦੀ ਡੈਥ ਹੋਈ ਹੈ ਉਹਨਾਂ ਦੇ ਪਰਿਵਾਰਾਂ ਨੂੰ ਇਹ ਕੰਪਨਸੇਸ਼ਨ ਸਰਕਾਰ ਹੁਣ ਦੇਗੀ। ਉਸ ਤੋਂ ਇਲਾਵਾ ਜਿਹੜੇ ਘਰ ਰੁੜ ਗਏ ਨੇ, ਗਿਰ ਗਏ ਨੇ ਔਰ ਖਰਾਬ ਹੋ ਗਏ ਨੇ, ਉਹਨਾਂ ਦਾ ਇੱਕ ਜਾਇਜ਼ਾ ਲੈ ਕੇ ਸਰਵੇ ਕਰਾ ਕੇ ਉਹਨਾਂ ਨੂੰ ਵੀ ਬਣਦਾ ਕੰਪਨਸੇਸ਼ਨ ਦਿੱਤਾ ਜਾਏਗਾ। ਉਸ ਤੋਂ ਇਲਾਵਾ ਜਿਹੜੇ ਕੋਆਪਰੇਟਿਵ ਬੈਂਕ ਦੇ ਲੋਨ ਹੈਗੇ ਨੇ, ਉਹਨਾਂ ਦੀ ਕਿਸ਼ਤ ਅਗਰ ਕੋਈ ਛੇ ਮਹੀਨੇ ਦੇ ਵਿੱਚ ਨਾ ਦੇਣਾ ਚਾਹੇ ਤੇ ਉਹ ਛੇ ਮਹੀਨੇ ਤੋਂ ਬਾਅਦ ਉਹ ਕਿਸ਼ਤ ਦੇ ਸਕਦਾ ਹੈ, ਉਹਦੇ ਉੱਤੇ ਕੋਈ ਵੀ ਵਿਆਜ ਹੁਣ ਐਕਸਟਰਾ ਕਿਸਾਨਾਂ ਨੂੰ ਨਹੀਂ ਲੱਗੇਗਾ। ਔਰ ਜਿੱਥੇ ਤੱਕ ਡੰਗਰ ਜਿਹੜੇ ਡੁੱਬ ਗਏ ਨੇ ਜਾਂ ਮਰ ਗਏ ਨੇ ਜਾਂ ਫਿਰ ਡੰਗਰਾਂ ਦੀ ਤਬੀਅਤ ਖਰਾਬ ਹੋ ਗਈ ਹੈ, ਉਹਨਾਂ ਦੇ ਵਾਸਤੇ ਵੈਕਸੀਨ ਦਾ ਇੱਕ ਬੜੇ ਵੱਡੇ ਪੱਧਰ ਤੇ ਪ੍ਰੋਗਰਾਮ ਸਰਕਾਰ ਸ਼ੁਰੂ ਕਰੇਗੀ। ਔਰ ਸਭ ਤੋਂ ਵੱਡਾ ਫੈਸਲਾ ਜਿਹੜਾ ਹੈਗਾ ਕਿ ਜਿਹਦਾ ਖੇਤ ਉਹਦੀ ਰੇਤ, ਇੱਕ ਇਹ ਫੈਸਲਾ ਸਰਕਾਰ ਨੇ ਕੀਤਾ ਹੈ, ਕਿਉਂਕਿ ਬਹੁਤ ਸਾਰੇ ਖੇਤਾਂ ਦੇ ਵਿੱਚ ਹੁਣ ਮਿੱਟੀ ਜਾਂ ਫਿਰ ਰੇਤ ਆ ਗਈ ਹੈ ਔਰ ਉਹਨਾਂ ਨੂੰ ਇਕੱਤੀ ਦਸੰਬਰ ਤੱਕ ਇਸ ਗੱਲ ਵਾਸਤੇ ਸਰਕਾਰ ਨੇ ਅਲਾਉ ਕਰਤਾ ਹੈ ਕਿ ਤੁਸੀਂ ਆਪਣੇ ਖੇਤਾਂ ਦੇ ਵਿੱਚ ਰੇਤ ਜਿਹੜੀ ਆਈ ਹੈ ਉਹਨੂੰ ਵੇਚਣਾ ਚਾਹੋ ਤਾਂ ਵੇਚ ਸਕਦੇ ਹੋ, ਕਿਸੇ ਵੀ ਕੰਮ ਵਾਸਤੇ ਤੁਸੀਂ ਉਹਨੂੰ ਯੂਜ਼ ਕਰਨਾ ਚਾਹੋ ਤਾਂ ਕਰ ਸਕਦੇ ਹੋ। ਸਰਕਾਰ ਤੋਂ ਕਿਸੇ ਵੀ ਤਰੀਕੇ ਦਾ ਕੋਈ ਪਰਮਿਟ ਲੈਣ ਦੀ ਲੋੜ ਨਹੀਂ ਔਰ ਨਾ ਹੀ ਕੋਈ ਪੁਲਿਸ ਵਾਲਾ ਜਾਂ ਮਾਈਨਿੰਗ ਆਫੀਸਰ ਤੁਹਾਨੂੰ ਆ ਕੇ ਤੰਗ ਕਰੇਗਾ। ਇਕੱਤੀ ਦਸੰਬਰ ਤੱਕ ਦੀ ਇਹ ਲਿਮਿਟ ਦਿੱਤੀ ਗਈ ਹੈ ਕਿ ਵੈਸੇ ਬੜਾ ਕੰਮ ਔਖਾ ਹੁੰਦਾ ਹੈ ਅਮਨ ਜੀ ਆਪਣੇ ਖੇਤਾਂ ਦੇ ਵਿੱਚੋਂ ਡੀਸਿਲਟਿੰਗ ਕਰਨਾ, ਲੇਕਿਨ ਇਹਦੇ ਵਾਸਤੇ ਜਿਹੜੀ ਐਨ ਜੀ ਓਜ਼ ਹੈਗੀਆਂ ਜਾਂ ਹੋਰ ਆਰਗੇਨਾਈਜੇਸ਼ਨ ਹੈਗੀ ਹੈ, ਇਵਨ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਵੀ ਇਹ ਕਲੇਮ ਕੀਤਾ ਸੀ ਵੀ ਉਹ ਵੀ ਆਪਣੀ ਤਰਫੋਂ ਹਰ ਪਿੰਡ ਦੇ ਵਿੱਚ ਹਰ ਖੇਤ ਨੂੰ ਸਿੱਧਾ ਪੱਧਰਾ ਕਰਕੇ ਉਹ ਦੇਣਗੇ ਤੇ ਉਹਦੇ ਵਿੱਚ ਹੀ ਡੀਸਿਲਟਿੰਗ ਵੀ ਆ ਜਾਂਦੀ ਹੈ। ਪਰ ਸਰਕਾਰ ਦਾ ਇਹ ਬੜਾ ਵੱਡਾ ਫੈਸਲਾ ਹੈ ਕਿਉਂਕਿ ਦੋ ਹਜ਼ਾਰ ਤੇਈ ਦੇ ਵਿੱਚ ਜਦ ਹੜ੍ਹ ਆਏ ਸੀ ਨਾ, ਉਸ ਤੋਂ ਬਾਅਦ ਕਿਸਾਨਾਂ ਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਦਿੱਤੀ ਗਈ ਸੀ ਕਿ ਤੁਸੀਂ ਆਪਣੇ ਖੇਤਾਂ ਦੇ ਵਿੱਚੋਂ ਡੀਸਿਲਟਿੰਗ ਕਰਕੇ ਉਸ ਰੇਤ ਨੂੰ ਵੇਚ ਦਿਓ, ਪਰ ਇਹ ਐਤਕੀ ਪਰਮਿਸ਼ਨ ਸਰਕਾਰ ਨੇ ਦਿੱਤੀ ਹੈ। ਹੁਣ ਹੜ੍ਹਾਂ ਤੋਂ ਤਿੰਨ ਲੱਖ ਸਤਾਸੀ ਹਜ਼ਾਰ ਲੋਕ ਅਫੈਕਟ ਹੋਏ ਨੇ, ਕੋਈ ਬੇਘਰ ਹੋਏ ਨੇ, ਕਿਸੇ ਦਾ ਘਰ ਟੁੱਟ ਗਿਆ, ਕਿਸੇ ਦਾ ਜ਼ਮੀਨ ਜਿਹੜੀ ਖੇਤ ਖਰਾਬ ਹੋ ਗਏ। ਤੇ ਇਸ ਤੋਂ ਇਲਾਵਾ ਹੋਰ ਵੀ ਕਈ ਸਕੀਮਸ ਇਸ ਤਰੀਕੇ ਦੀ ਅਨਾਉਂਸ ਕੀਤੀ ਹੈ ਕਿ ਫੋਗਿੰਗ ਮਸ਼ੀਨ ਦੀ ਵੀ ਗੱਲ ਕੀਤੀ ਹੈ, ਕਿਉਂਕਿ ਸਭ ਤੋਂ ਜ਼ਿਆਦਾ ਮਹਾਮਾਰੀ ਦਾ ਖਤਰਾ ਹੁੰਦਾ ਹੈ ਤੇ ਇਹ ਸਤਰਾਂ ਸੌ ਮਸ਼ੀਨਾਂ ਜਿਹੜੀ ਫੋਗਿੰਗ ਮਸ਼ੀਨ ਹੈਗੀ ਹੈ ਉਹ ਪਿੰਡਾਂ ਦੇ ਵਿੱਚ ਤੇ ਤਿੰਨ ਸੌ ਫੋਗਿੰਗ ਮਸ਼ੀਨ ਉਹ ਸ਼ਹਿਰਾਂ ਦੇ ਵਿੱਚ ਹੁਣ ਦਿਨ ਰਾਤ ਉੱਥੇ ਫੋਗਿੰਗ ਕਰਨਗੇ, ਦਿਨ ਵਿੱਚ ਦੋ ਵਾਰ ਤਿੰਨ ਵਾਰ ਇਹ ਫੋਗਿੰਗ ਕਰਨਗੇ ਤਾਂ ਕਿ ਪਾਣੀ ਖੜੇ ਜਿਹੜਾ ਹੁੰਦਾ, ਖੜੇ ਪਾਣੀ ਦੇ ਵਿੱਚ ਜਿਹੜੇ ਮੱਛੇ ਮੱਛਰ ਪਨਪਦੇ ਨੇ ਉਹਦੇ ਤੋਂ ਡੇਂਗੂ ਫੈਲਦਾ ਤੇ ਉਹ ਡੇਂਗੂ ਤੋਂ ਲੋਕਾਂ ਨੂੰ ਬਚਾਉਣ ਵਾਸਤੇ ਇਹ ਫੋਗਿੰਗ ਦਾ ਵੀ ਫੈਸਲਾ ਕੈਬਨਿਟ ਦੀ ਮੀਟਿੰਗ ਦੇ ਵਿੱਚ ਲਿੱਤਾ ਹੋਇਆ। ਹੁਣ ਇਸ ਕੈਬਨਿਟ ਦੀ ਮੀਟਿੰਗ ਦੇ ਲਿੱਤੇ ਹੋਏ ਫੈਸਲੇ ਤੋਂ ਬਾਅਦ ਅੱਜ ਜਦ ਪ੍ਰਧਾਨ ਮੰਤਰੀ ਨਰਿੰਦਰ MODI ਉਹਨਾਂ PUNJAB ਆਉਣਗੇ ਤੇ ਉਹ ਵੀ ਇੱਕ ਹੜ੍ਹਾਂ ਦੇ ਹੋਏ ਨੁਕਸਾਨ ਤੋਂ ਨੁਕਸਾਨ ਦਾ ਜਾਇਜ਼ਾ ਲੈਣਗੇ।
ਹੂੰ ਬਿਲਕੁਲ ਭਾਸਕਰ ਸਾਹਿਬ, ਇਹ ਬੜਾ ਸੀ ਅਹਿਮ ਸੀਗਾ ਕਿਉਂਕਿ PUNJAB ਸਰਕਾਰ ਨੇ ਜਿਹੜੇ ਫੈਸਲੇ ਕੀਤੇ ਨੇ ਉਹ ਠੀਕ ਹੈਗੇ ਨੇ ਜਿਸ ਤਰੀਕੇ ਨਾਲ, ਕਿਉਂਕਿ ਮੈਨੂੰ ਲੱਗਦਾ ਕਿ ਜਦੋਂ ਜੇ ਮੈਂ ਗਲਤ ਨਹੀਂ ਤੇ ਚੰਨੀ ਸਰਕਾਰ ਵਾਲੇ ਮੁਆਵਜ਼ਾ ਜਿਹੜਾ ਪੰਦਰਾਂ ਹਜ਼ਾਰ ਸੀਗਾ, ਜਿਹੜਾ ਵੀਹ ਹਜ਼ਾਰ ਕਰਤਾ ਇਹਨਾਂ ਨੇ।
ਜੀ, ਪੰਦਰਾਂ ਹਜ਼ਾਰ ਸੀਗਾ। ਔਰ ਅੱਜ ਹੀ ਹਰਿਆਣਾ ਗਵਰਨਮੈਂਟ ਨੇ ਵੀ ਹੜ੍ਹਾਂ ਤੋਂ ਪ੍ਰਭਾਵਿਤ ਆਪਣੇ ਲੋਕਾਂ ਵਾਸਤੇ ਜਿਨ੍ਹਾਂ ਦੀ ਫਸਲ ਖਰਾਬ ਹੋ ਗਈ ਹੈ, ਉਹਨਾਂ ਨੇ ਵੀ ਅਨਾਉਂਸ ਕੀਤਾ ਪੰਦਰਾਂ ਹਜ਼ਾਰ ਰੁਪਏ ਪਰ ਏਕੜ ਫੈਸਲਾ। ਔਰ ਜਦ ਇਹ ਮੁੱਖ ਮੰਤਰੀ ਅਨਾਉਂਸ ਕਰ ਰਹੇ ਸੀ ਨਾ, ਉਹਨਾਂ ਨੇ ਇਹ ਵੀ ਗੱਲ ਕੀਤੀ ਸੀਗੀ ਕਿ ਅੱਜ ਤੱਕ ਵੀਹ ਹਜ਼ਾਰ ਰੁਪਏ ਪਰ ਏਕੜ ਦਾ ਕੰਪਨਸੇਸ਼ਨ ਕਿਸੇ ਵੀ ਸੂਬੇ ਨੇ, ਜਿੱਥੇ ਕਦੀ ਹੜ੍ਹ ਦੇ ਹਾਲਾਤ ਬਣੇ ਹੋਣ ਜਾਂ ਹੜ੍ਹ ਆਏ ਹੋਣ, ਕਿਸੇ ਵੀ ਸੂਬੇ ਨੇ ਨਹੀਂ ਦਿੱਤਾ ਔਰ PUNJAB ਪਹਿਲਾ ਸੂਬਾ ਹੈ ਜਿਹਦੇ ਵਿੱਚ ਇਹ ਵੀਹ ਹਜ਼ਾਰ ਦਾ ਕੰਪਨਸੇਸ਼ਨ ਦਿੱਤਾ ਜਾ ਰਿਹਾ ਹੈ।
ਹੂੰ
ਹੁਣ ਜਿਸ ਤਰ੍ਹਾਂ ਅਸੀਂ ਪਹਿਲੇ ਵੀ ਦੱਸ ਰਹੇ ਹਾਂ ਕਿ ਅੱਜ ਜਦ ਪ੍ਰਧਾਨ ਮੰਤਰੀ ਆਉਣਗੇ, ਉਸ ਤੋਂ ਪਹਿਲੇ ਆਮ ਆਦਮੀ ਪਾਰਟੀ ਦੇ ਮੰਤਰੀ ਔਰ ਆਮ ਆਦਮੀ ਪਾਰਟੀ ਦੇ PUNJAB ਦੇ ਪ੍ਰਧਾਨ ਅਮਨ ਅਰੋੜਾ, ਉਹਨਾਂ ਨੇ ਵੀ ਇੱਕ ਪ੍ਰੈਸ ਕਾਨਫਰੰਸ ਕਰਕੇ ਇਸ ਗੱਲ ਦੀ ਮੰਗ ਕੀਤੀ ਹੈ ਕਿ ਜਦ ਅੱਜ ਪ੍ਰਧਾਨ ਮੰਤਰੀ ਆਉਣਗੇ ਤੇ ਘੱਟ ਤੋਂ ਘੱਟ ਵੀਹ ਹਜ਼ਾਰ ਕਰੋੜ ਦਾ ਇੱਕ ਆਰਥਿਕ ਪੈਕੇਜ ਔਰ ਸੱਠ ਹਜ਼ਾਰ ਕਰੋੜ ਜਿਹੜੇ ਆਰ ਡੀ ਐਫ ਦੇ ਔਰ ਹੋਰ ਪੈਂਡਿੰਗ ਫੰਡ ਹੈਗੇ ਨੇ, ਜਿਹੜੇ ਬਕਾਇਆ ਹੈਗੇ ਨੇ PUNJAB ਦੇ, ਉਹ ਅੱਜ ਦੇ, ਦੇ ਕੇ ਜਾਣ। ਹੁਣ ਦੇਖਦੇ ਹਾਂ ਪ੍ਰਧਾਨ ਮੰਤਰੀ ਕੀ ਫੈਸਲਾ ਕਰਦੇ, ਕਰਦੇ ਨੇ, ਪਰ ਵੀਹ ਹਜ਼ਾਰ ਦਾ ਕੰਪਨਸੇਸ਼ਨ ਸਰਕਾਰ ਦਾ ਇਹ ਕਲੇਮ ਹੈ ਕਿ ਅੱਜ ਤੱਕ ਹੜ੍ਹ ਪੀੜਤਾਂ ਨੂੰ ਖੇਤਾਂ ਦੇ ਮੁਆਵਜ਼ੇ ਦੇ ਤੌਰ ਤੇ, ਫਸਲਾਂ ਦੇ ਮੁਆਵਜ਼ੇ ਦੇ ਤੌਰ ਤੇ ਦਿੱਤਾ ਜਾਣ ਵਾਲਾ ਕੰਪਨਸੇਸ਼ਨ ਸਭ ਤੋਂ ਜ਼ਿਆਦਾ ਹੈ।
ਹੂੰ ਬਿਲਕੁਲ। ਮੈਂ ਨਾ ਭਾਸਕਰ ਸਾਹਿਬ ਇਹਦੇ ਕਲੌਜ਼ ਪੜ੍ਹ ਰਿਹਾ ਸੀਗਾ ਤੇ ਉਹਦੇ ਵਿੱਚ ਨਾ ਜਿਹੜੇ ਪੁਰਾਣੇ ਸੀਗੇ, ਜਦੋਂ ਚੰਨੀ ਸਾਹਿਬ ਸੀਗੇ ਜਾਂ ਉਸ ਤੋਂ ਬਾਅਦ ਫਿਰ ਬਾਈ ਤੋਂ ਬਾਅਦ ਇਹ ਆ ਗਏ, ਉਸ ਤੋਂ ਬਾਅਦ ਵੀ ਹੜ੍ਹ ਆਏ, ਉਹਦੇ ਵਿੱਚ ਇੱਕ ਕਲੌਜ਼ ਕਲੀਅਰ ਕਰਨ ਵਾਲਾ ਹੈਗਾ ਜਿਹਦੇ ਵਿੱਚ ਇਹਨਾਂ ਦੱਸਿਆ ਹੋਇਆ ਹੈ ਕਿ ਆ ਜਿਹੜਾ ਕਿਸਾਨ ਹੈਗਾ ਉਹਨੂੰ ਪੰਜ ਏਕੜ ਤੱਕ ਦਾ ਹੀ ਮੁਆਵਜ਼ਾ ਦਿੱਤਾ ਜਾਊ। ਮੰਨ ਲਓ ਕਿਸੇ ਦੀ ਜ਼ਮੀਨ ਜਿਹੜੀ ਹੈ ਦਸ ਏਕੜ ਹੈ, ਪੰਦਰਾਂ ਏਕੜ ਹੈ, ਉਹ ਨਹੀਂ ਇਹਨਾਂ ਨੇ ਹਜੇ ਤੱਕ ਕਲੈਰੀਫਾਈ ਕੀਤਾ। ਚਲੋ ਹੋ ਸਕਦਾ ਕਿ ਉਹਦੇ ਉੱਪਰ ਕਲੈਰੀਫਿਕੇਸ਼ਨ ਦੇ ਦੇਣ, ਪਰ ਨਾਲ ਦੀ ਨਾਲ ਜਦੋਂ ਆਪਾਂ ਇਹ ਗੱਲ ਕਰ ਰਹੇ ਹਾਂ ਕਿ ਜਿਹੜੇ ਕਿਸਾਨ ਹੈਗੇ ਨੇ ਉਹਨਾਂ ਨੂੰ ਮੁਆਵਜ਼ਾ ਮਿਲਣ ਦੀ, ਤਾਂ ਮੈਨੂੰ ਲੱਗਦਾ ਕਿ ਇਹ ਵੀ ਗੱਲ ਕਲੀਅਰ ਕਰ ਦਿੰਦੇ ਕੈਬਨਿਟ ਦੇ ਵਿੱਚ ਕਿ ਜਿਨ੍ਹਾਂ ਦੀਆਂ ਜ਼ਮੀਨਾਂ ਹੀ ਨਹੀਂ ਹੈਗੀਆਂ, ਜਿਹੜੇ ਵਿਚਾਰੇ ਮਜ਼ਦੂਰ ਨੇ, ਜਿਹੜੇ ਖੇਤਾਂ ਦੇ ਵਿੱਚ ਕੰਮ ਕਰਦੇ ਨੇ, ਉਹਨਾਂ ਦੇ ਲਈ ਕੀ? ਉਹਨਾਂ ਦੇ ਲਈ ਤਾਂ ਕੁਝ ਵੀ ਐਲਾਨ ਨਹੀਂ ਕੀਤਾ।
ਦੇਖੋ, ਉਹ ਵੀ ਐਲਾਨ ਇਹਦੇ ਵਿੱਚ ਕੀਤਾ ਹੋਇਆ ਹੈ ਕਿ ਜਿੱਦਾਂ ਜਿਨ੍ਹਾਂ ਦੇ ਘਰ ਰੁੜ ਗਏ ਨੇ ਔਰ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਦਾ ਇੱਕ ਵੱਖਰਾ ਸਰਵੇ ਹੋਏਗਾ।
ਹੂੰ
ਔਰ ਵੈਸੇ ਤੁਹਾਡੀ ਗੱਲ ਹੈ ਠੀਕ ਹੈ ਕਿ ਜਿਹੜੇ ਮਜ਼ਦੂਰ ਨੇ ਉਹਨਾਂ ਦਾ ਤੇ ਬਿਲਕੁਲ ਸਭ ਕੁਝ ਹੀ ਰੁੜ ਗਿਆ ਔਰ ਐਨ ਜੀ ਓ ਆਪਣੇ ਲੈਵਲ ਤੇ ਤੇ ਬਹੁਤ ਸਾਰੇ ਕੰਮ ਕਰ ਰਹੇ ਨੇ, ਪਰ ਸਰਕਾਰ ਦੀ ਇਹਨਾਂ ਅਨਾਉਂਸਮੈਂਟ ਦੇ ਵਿੱਚ ਜਿਨ੍ਹਾਂ ਕਮੀਆਂ ਦਾ ਜ਼ਿਕਰ ਤੁਸੀਂ ਕਰ ਰਹੇ ਹੋ ਨਾ, ਉਹ ਵਾਕਈ ਬੜਾ ਇੱਕ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਗਰੀਬ ਵਿਅਕਤੀ ਹੈ ਉਹ ਤੇ ਵਿਚਾਰਾ ਉੱਦਾਂ ਹੀ ਦੇਖਦਾ ਹੈ ਕਿ ਵੀ ਜੱਟ ਤੇ ਲੈ ਜਾਂਦੇ ਨੇ ਸਾਰੇ ਆਪਣਾ ਕੰਪਨਸੇਸ਼ਨ ਵੀ ਜਾਂ ਜਿੰਨਾ ਵੀ ਉਹਨਾਂ ਨੂੰ ਮਿਲਦਾ ਹੈ, ਪਰ ਉਹ ਖੇਤ ਮਜ਼ਦੂਰ ਉਹਨਾਂ ਵਾਸਤੇ ਵੀ ਇਸ ਕੰਪਨਸੇਸ਼ਨ ਪਾਲਿਸੀ ਦੇ ਵਿੱਚ ਕੁਝ ਵੱਖਰੇ ਤੌਰ ਤੇ ਹੋਣਾ ਚਾਹੀਦਾ ਸੀ, ਜੋ ਫਿਲਹਾਲ ਨਜ਼ਰ ਨਹੀਂ ਆਇਆ।
ਹੂੰ
ਹੋ ਸਕਦਾ ਹੈ ਜਦ ਕੋਈ ਸਪਲੀਮੈਂਟਰੀ ਇੱਦਾਂ ਦੇ ਰਿਲੀਫ ਅਨਾਉਂਸ ਕਰਨਗੇ ਤਾਂ ਉਹਦੇ ਵਿੱਚ ਕੋਈ ਇੱਦਾਂ ਦੀ ਅਨਾਉਂਸਮੈਂਟ ਹੋਏ।
ਬਿਲਕੁਲ, ਕਿਉਂਕਿ ਮਨਰੇਗਾ ਜਿਹੜੀ ਸਕੀਮ ਹੈ ਹੈਗੀ ਤਾਂ ਸੈਂਟਰ ਦੀ ਹੈ, ਜਿਹਦੇ ਵਿੱਚ ਇੱਕ ਸਾਲ ਦੇ ਵਿੱਚ ਘੱਟ ਤੋਂ ਘੱਟ ਸੌ ਦਿਨਾਂ ਦੇ ਲਈ ਮਜ਼ਦੂਰਾਂ ਨੂੰ ਕੰਮ ਦਿੱਤਾ ਜਾਂਦਾ, ਪਰ ਉਹ ਮਿਲਦਾ ਨਹੀਂ ਹੈ, ਉਹ ਤਾਂ ਬਹੁਤ ਘੱਟ। ਪਰ ਫਿਰ ਵੀ ਚਲੋ ਕੋਈ ਨਾ ਕੋਈ ਚਿੱਠੀ ਕੇਂਦਰ ਨੂੰ ਲਿਖ ਦਿੰਦੇ ਵੀ ਚਲੋ ਜਿਹੜਾ ਮਨਰੇਗਾ ਦੇ ਵਿੱਚ ਕੋਈ ਦੇਣੀ ਵਧਾ ਦਿਓ ਜਿਹੜੇ ਮਜ਼ਦੂਰਾਂ ਦੇ ਹੈਗੇ ਨੇ। ਚਲੋ ਥੋੜਾ ਜਿਹਾ ਮੋੜਾ ਕਰਦੇ ਹਾਂ। ਭਾਸਕਰ ਸਾਹਿਬ, ਨਰਿੰਦਰ MODI ਸਾਹਿਬ ਆ ਰਹੇ ਨੇ ਦੇਸ਼ ਦੇ ਪ੍ਰਧਾਨ ਮੰਤਰੀ, ਅੱਜ ਨਿਗਾਹਾਂ ਟਿਕੀਆਂ ਰਹਿਣਗੀਆਂ ਕਿ ਕੋਈ ਵੱਡਾ ਰਾਹਤ ਪੈਕੇਜ PUNJAB ਨੂੰ ਐਲਾਨਦੇ ਨੇ ਜਾਂ ਫਿਰ ਜਹਾਜ਼ ਫੇਰੀ ਦੇ ਕੇ ਵਾਪਸ ਮੁੜ ਜਾਂਦੇ ਨੇ। ਕਿੱਦਾਂ ਦੇਖਦੇ ਹੋ ਤੁਸੀਂ ਇਸ ਫੇਰੀ ਨੂੰ?
ਵੈਸੇ ਤੇ ਨਰਿੰਦਰ MODI ਉਹਨਾਂ ਦਾ ਕੱਲ੍ਹ ਸਭ ਤੋਂ ਪਹਿਲੇ ਦੌਰਾ ਤੇ ਹਿਮਾਚਲ ਤੇ ਜੰਮੂ ਕਸ਼ਮੀਰ ਦਾ ਵੀ ਹੈ। ਉਸ ਤੋਂ ਬਾਅਦ ਉਹ ਪਠਾਨਕੋਟ ਪਠਾਨਕੋਟ ਆਉਣਗੇ, ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਹੜ੍ਹਾਂ ਦਾ ਜਾਇਜ਼ਾ ਲੈਣਗੇ ਔਰ ਕੁਝ ਅਫਸਰਾਂ ਦੇ ਨਾਲ ਇੱਕ ਮੀਟਿੰਗ ਵੀ ਰੱਖੀ ਹੋਈ ਹੈ ਉਹਨਾਂ ਨੇ। ਔਰ ਉਮੀਦ ਕਰਦੇ ਹਾਂ ਕਿ ਜਦ ਪ੍ਰਧਾਨ ਮੰਤਰੀ ਨਰਿੰਦਰ MODI ਉਹਨਾਂ ਆਪਣੇ ਹੈਲੀਕਾਪਟਰ ਤੋਂ ਹੜ੍ਹਾਂ ਹੜ੍ਹਾਂ ਦਾ ਜਾਇਜ਼ਾ ਲੈ ਰਹੇ ਹੋਣਗੇ, ਉਸ ਵਕਤ PUNJAB ਦੇ ਕੋਈ ਰਿਪਰੈਜ਼ੈਂਟੇਟਿਵ ਉਹਨਾਂ ਦੇ ਨਾਲ ਹੋਣਗੇ ਕਿ ਨਹੀਂ ਹੋਣਗੇ। ਵੈਸੇ ਤੇ ਹਮੇਸ਼ਾ ਮੁੱਖ ਮੰਤਰੀ ਐਦਾਂ ਦੇ ਦੌਰਿਆਂ ਦੇ ਵਿੱਚ ਨਾਲ ਹੁੰਦੇ ਨੇ, ਕਿਉਂਕਿ ਮੁੱਖ ਮੰਤਰੀ ਹਸਪੀਟਲ ਦੇ ਵਿੱਚ ਐਡਮਿਟ ਨੇ।
ਹੂੰ
ਹੋ ਸਕਦਾ ਹੈ ਕੋਈ PUNJAB ਦਾ ਮੰਤਰੀ ਜਾਂ ਸੀਨੀਅਰ ਮੋਸਟ ਲੀਡਰ ਉਹ ਉਸ ਵਕਤ ਪ੍ਰਧਾਨ ਮੰਤਰੀ ਦੇ ਨਾਲ ਹੋਏ, ਜਾਂ ਫਿਰ ਚੀਫ ਸੈਕਟਰੀ ਲੈਵਲ ਦੇ ਅਫਸਰ ਉਹ ਉਸ ਪ੍ਰਧਾਨ ਮੰਤਰੀ ਨੂੰ ਹੜ੍ਹ ਦੇ ਹਾਲਾਤਾਂ ਦੇ ਹੋਏ ਨੁਕਸਾਨ ਤੋਂ ਦਾ ਜਾਇਜ਼ਾ ਦੇਣ। ਹੁਣ ਦੇਖਦੇ ਨੇ ਕਿ ਕੱਲ੍ਹ ਅਨਾਉਂਸ ਕਰਦੇ ਆ ਕਿ ਨਹੀਂ ਕਰਦੇ, ਪਰ ਐਦਾਂ ਦੀ ਅਨਾਉਂਸਮੈਂਟ ਦੀ ਸੰਭਾਵਨਾ ਹੈ ਵੀ ਔਰ ਨਹੀਂ ਵੀ, ਕਿਉਂਕਿ ਹੜ੍ਹਾਂ ਦਾ ਜਾਇਜ਼ਾ ਲੈਣ ਤੋਂ ਬਾਅਦ ਜਦ ਸ਼ਿਵਰਾਜ ਚੌਹਾਨ ਉਹਨਾਂ ਦਿੱਲੀ ਗਏ ਸੀ, ਉਹਨਾਂ ਨੇ ਇੱਕ ਰਿਪੋਰਟ ਹੋਮ ਮਿਨਿਸਟਰੀ ਨੂੰ ਸੌਂਪੀ ਹੈ। ਉਸ ਹੋਮ ਮਿਨਿਸਟਰੀ ਤੇ ਉਸ ਰਿਪੋਰਟ ਤੋਂ ਪੂਰੀ ਸਟੱਡੀ ਕਰਨ ਤੋਂ ਬਾਅਦ ਉਹ ਵੀ ਆਪਣੀ ਤਰਫੋਂ ਕੰਪਨਸੇਸ਼ਨ ਅਨਾਉਂਸ ਕਰਨਗੇ। ਔਰ ਇਹ ਜਿਹੜਾ ਵੀਹ ਹਜ਼ਾਰ ਦਾ ਕੰਪਨਸੇਸ਼ਨ ਹੈ ਨਾ, ਇਹਦੇ ਵਿੱਚ ਹਜੇ ਤੱਕ ਜਿਹੜੀ PUNJAB ਸਰਕਾਰ ਨੇ ਅਨਾਉਂਸ ਕੀਤਾ ਹੈ, ਉਹਦੇ ਵਿੱਚ ਇਹ ਹਜੇ ਤੱਕ ਇਹ ਜ਼ਿਕਰ ਨਹੀਂ ਕੀਤਾ ਕਿ ਇਹਦੇ ਵਿੱਚ ਕੇਂਦਰ ਦਾ ਜਿਹੜਾ ਕੰਪਨਸੇਸ਼ਨ ਹੈ ਉਹ ਇਨਕਲੂਡ ਹੈ ਜਾਂ ਫਿਰ ਉਹ ਕੇਂਦਰ ਵਾਲਾ ਜਿਹੜਾ ਕੰਪਨਸੇਸ਼ਨ ਜੋ ਵੀ ਅਨਾਉਂਸ ਕੀਤਾ ਜਾਣਾ ਹੈ ਉਹ ਇੱਕ ਵੱਖਰਾ ਹੋਏਗਾ। ਵੈਸੇ ਤੇ ਜ਼ਿਆਦਾਤਰ ਇਹ ਮੰਨ ਕੇ ਚੱਲਦੇ ਹਾਂ ਕਿ ਉਹਦੇ ਵਿੱਚ ਕੇਂਦਰ ਦਾ ਵੀ ਕੰਪਨਸੇਸ਼ਨ ਇਨਕਲੂਡ ਹੈ। ਹੁਣ MODI ਉਹਨਾਂ ਆਪਣੀ ਤਰਫੋਂ ਕੁਝ ਵਧਾ ਜਾਂਦੇ ਨੇ ਜਾਂ ਵੀਹ ਹਜ਼ਾਰ ਕਰੋੜ ਦੇ ਪੈਕੇਜ ਦੀ ਮੰਗ ਜਿਹੜੀ PUNJAB ਨੇ ਕੀਤੀ ਹੈ ਉਹਦੇ ਉੱਤੇ ਅਗਰ ਵਾਕਈ ਮੰਨ ਲੈਂਦੇ ਨੇ ਤੇ ਇਹ ਕੰਪਨਸੇਸ਼ਨ ਵੱਧ ਵੀ ਸਕਦਾ ਹੈ। ਦੂਜੇ ਪਾਸੇ ਕੁਲਦੀਪ ਸਿੰਘ ਧਾਲੀਵਾਲ ਜਿਹੜੇ ਹੜ੍ਹਾਂ ਦੇ ਮਾਮਲੇ ਦੇ ਵਿੱਚ ਆਪਣੀ ਅਜਨਾਲਾ ਕਨਸਟੀਚੁਐਂਸੀਜ਼ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕੰਮ ਕਰਦੇ ਹੋਏ ਦੇਖੇ ਗਏ, ਉਹਨਾਂ ਨੇ ਵੱਖਰਾ ਪੈਕੇਜ ਮੰਗ ਲਿਆ ਕਿ ਜੀ ਪ੍ਰਧਾਨ ਮੰਤਰੀ ਜੀ, ਜਿਹੜੇ ਬਾਰਡਰ ਏਰੀਆ ਦੇ ਵਿੱਚ ਅਜਨਾਲਾ ਪੈਂਦਾ ਹੈ ਔਰ ਇੱਥੇ ਜਿਸ ਪੱਧਰ ਤੇ ਨੁਕਸਾਨ ਹੋਇਆ, ਦੋ ਹਜ਼ਾਰ ਕਰੋੜ ਰੁਪਏ ਦਾ ਇੱਕ ਵੱਖਰਾ ਪੈਕੇਜ ਅਜਨਾਲਾ ਵਾਸਤੇ ਵੀ ਉਦੋਂ। ਹੁਣ ਦੇਖਦੇ ਹਾਂ ਪ੍ਰਧਾਨ ਮੰਤਰੀ ਇਸ ਮੰਗ ਨੂੰ ਕਿੰਨਾ ਕੁ ਮੰਨਦੇ ਨੇ, ਪਰ ਵੀਹ ਹਜ਼ਾਰ ਕਰੋੜ ਰੁਪਏ ਦਾ ਪੈਕੇਜ ਅਗਰ ਕੇਂਦਰ ਅਨਾਉਂਸ ਕਰ ਦਿੰਦਾ ਤੇ ਇੱਕ ਚੰਗਾ ਪੈਕੇਜ ਹੋਏਗਾ, ਕਿਉਂਕਿ ਮੰਗ ਹੀ ਇਹਨਾਂ ਦੀ ਹੈ ਵੀਹ ਹਜ਼ਾਰ ਕਰੋੜ ਦੀ, ਤੇ ਮੰਗ ਐਕਸੈਪਟ ਹੋਣ ਤੋਂ ਬਾਅਦ ਹੁਣ ਸਿੱਧਾ ਕਿਸਾਨਾਂ ਨੂੰ ਇਹ ਬੈਨੀਫਿਟ ਦਿੱਤਾ ਜਾਂਦਾ ਹੈ ਜਾਂ PUNJAB ਸਰਕਾਰ ਨੂੰ ਵੀਹ ਹਜ਼ਾਰ ਕਰੋੜ ਰੁਪਏ ਦੇ ਕੇ ਅੱਗੇ ਉਹ ਇਹਨੂੰ ਡਿਸਟ੍ਰੀਬਿਊਟ ਕਰਦੇ ਨੇ। ਪਰ ਦੇਖੋ ਹਜੇ ਤੇ ਇਹ ਵੀ ਕਲੀਅਰ ਨਹੀਂ ਕਿ ਉਹ ਕਿੰਨਾ ਕੁ ਅਨਾਉਂਸਮੈਂਟ ਪੈਕੇਜ ਦੀ ਕਰਦੇ ਨੇ।
ਹੂੰ ਬਾਸਕਰ ਸਾਹਿਬ, ਜਦੋਂ ਆਪਾਂ ਹੜ੍ਹਾਂ ਦੀ ਗੱਲ ਕਰਦੇ ਹਾਂ ਤੇ ਤਿੰਨ ਚਾਰ ਚਿਹਰੇ ਕੁਛ ਇੱਦਾਂ ਦੇ ਹੈਗੇ ਨੇ ਜਿਹੜੇ ਨਿਖਰ ਕੇ ਸਾਹਮਣੇ ਆਏ ਨੇ, ਜਿਹੜੇ ਲੋਕਾਂ ਦੇ ਨਾਲ ਖੜੇ ਹੈਗੇ ਨੇ। ਤੁਸੀਂ ਇੱਕ ਤਾਂ ਗੱਲ ਜ਼ਿਕਰ ਕਰ ਲਿਆ ਕੁਲਦੀਪ ਸਿੰਘ ਧਾਲੀਵਾਲ, ਉਹ ਉਹ ਜਿੱਦਾਂ ਦੇ ਹੜ੍ਹ ਆਏ ਨੇ ਲੋਕਾਂ ਦੇ ਵਿੱਚ ਵਿਚਰ ਰਹੇ ਨੇ ਤੇ ਤਾਰੀਫ ਵੀ ਕਰ ਰਹੇ ਨੇ। ਔਰ ਅੰਮ੍ਰਿਤਸਰ ਦੇ ਡੀਸੀ ਸਾਕਸ਼ੀ ਸੈਣੀ, ਉਹ ਵੀ ਮਤਲਬ ਚੰਗੀਆਂ ਉਹਨਾਂ ਨੇ ਸੇਵਾਵਾਂ ਨਿਭਾਈਆਂ ਹੈਗੀਆਂ ਨੇ। ਔਰ ਜੇਕਰ ਆਪਾਂ ਗੱਲ ਕਰੀਏ ਸੁਖਬੀਰ ਸਿੰਘ ਬਾਦਲ ਦੀ ਤਾਂ ਉਹ ਵੀ ਵਿਚਰ ਰਹੇ ਹੈਗੇ ਨੇ, ਤਸਵੀਰਾਂ ਉਹਨਾਂ ਦੀ ਵੀ ਆ ਰਹੀਆਂ ਨੇ। ਹੁਣ ਅਕਾਲੀ ਦਲ ਦੀ ਮੀਟਿੰਗ ਵੀ ਹੋਈ ਹੈ, ਲੱਗਦਾ ਕਿ ਕੁਝ ਹੋਰ ਪਲਾਨ ਜ਼ਮੀਨੀ ਪੱਧਰ ਤੇ ਕੀਤਾ ਜਾ ਰਿਹਾ ਕਿ ਚਲੋ, ਕਿਉਂਕਿ ਸਿਆਸਤਦਾਨ ਜਿਹੜੇ ਨੇ ਦੇਖਦੇ ਤੇ ਵੋਟਾਂ ਵੱਲ ਹੀ ਨੇ, ਜੇਕਰ ਵੋਟਾਂ ਜ਼ਰੂਰੀ ਨਾ ਹੋਣ ਤਾਂ ਫਿਰ ਸ਼ਾਇਦ ਘਰੋਂ ਬਾਹਰ ਵੀ ਨਾ ਨਿਕਲਣ। ਪਰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਦੀ ਇਹ ਮੀਟਿੰਗ ਰਣਨੀਤੀ ਤੈਅ ਕੀਤੀ ਜਾ ਰਹੀ ਕਿ ਭਾਈ ਇਹਦੇ ਚੋਂ ਹੀ ਕੋਈ ਬਾਹਰ ਕਰ ਲਓ।
ਦੇਖੋ, ਜਿਸ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਉਹਨਾਂ ਗਰਾਊਂਡ ਜ਼ੀਰੋ ਤੇ ਜਾ ਕੇ ਲੋਕਾਂ ਦੀ ਮਦਦ ਕਰਦੇ ਹੋਏ ਦੇਖੇ ਗਏ ਨੇ, ਇਹ ਜ਼ਰੂਰ ਹੈ ਕਿ ਉੱਥੇ ਕੈਸ਼ ਵੀ ਵੰਡਦੇ ਦੇਖੇ ਗਏ ਨੇ। ਇੱਕ ਜਗ੍ਹਾ ਤੇ ਉਹਨਾਂ ਨੇ ਦੋ ਲੱਖ ਰੁਪਏ ਕਿਸੇ ਨੂੰ ਦੇ ਦਿੱਤੇ, ਫਿਰ ਇੱਕ ਲੱਖ ਰੁਪਏ, ਤਿੰਨ ਹਜ਼ਾਰ ਲੀਟਰ ਡੀਜ਼ਲ, ਦਸ ਹਜ਼ਾਰ ਲੀਟਰ ਡੀਜ਼ਲ, ਟਰੈਕਟਰਾਂ ਦੀ ਮਦਦ, ਯਾਨੀ ਇੱਕ ਹੜ੍ਹ ਦੇ ਹਾਲਾਤ ਦੇ ਵਿੱਚ ਵਿੱਚ ਵੜ ਕੇ ਲੋਕਾਂ ਦੀ ਮਦਦ ਕਰਨਾ, ਉਹਦੇ ਵਿੱਚ ਤੁਹਾਨੂੰ ਪੋਲੀਟੀਕਲ ਓਪਰਚੁਨਿਟੀ ਤੇ ਹੁੰਦੀ ਹੈ। ਔਰ ਭਾਵੇਂ ਪੋਲੀਟੀਕਲ ਰੀਜ਼ਨ ਕਰਕੇ ਸੁਖਬੀਰ ਸਿੰਘ ਬਾਦਲ ਉਹਨਾਂ ਇਹ ਕੁਝ ਕਰ ਰਹੇ ਹੋਣ, ਉਹਨਾਂ ਨੂੰ ਫਾਇਦਾ ਹੁੰਦਾ ਹੋਇਆ ਨਜ਼ਰ ਵੀ ਆ ਰਿਹਾ। ਦੂਜੇ ਪਾਸੇ ਦੂਜੀ ਪੋਲੀਟੀਕਲ ਪਾਰਟੀਆਂ, ਖਾਸ ਕਰਕੇ ਕਾਂਗਰਸ, ਉਹ ਸੁਖਬੀਰ ਸਿੰਘ ਬਾਦਲ ਉੱਤੇ ਤੰਜ ਵੀ ਕੱਸ ਰਹੇ ਨੇ ਕਿ ਇਹਨਾਂ ਦੇ ਕੋਲ ਤੇ ਦੂਜੇ ਤਰੀਕੇ ਨਾਲ ਕਮਾਇਆ ਹੋਇਆ ਪੈਸਾ ਬਹੁਤ ਹੈ, ਲੋਕਾਂ ਨੂੰ ਲੁੱਟ ਕੇ ਕਮਾਇਆ ਹੋਇਆ ਪੈਸਾ ਲੋਕਾਂ ਤੇ ਲੁਟਾ ਰਹੇ ਨੇ ਤੇ ਇਹਦੇ ਵਿੱਚ ਹਰਜ ਕੀ ਹੈ? ਐਦਾਂ ਦੀ ਪੋਲਿਟਿਕਸ ਹੁੰਦੀ ਹੈ। ਪਰ ਇੱਕ ਤਰੀਕੇ ਨਾਲ ਸੁਖਬੀਰ ਸਿੰਘ ਬਾਦਲ ਉਹਨਾਂ ਦਾ ਲੋਕਾਂ ਦੇ ਵਿੱਚ ਪਹੁੰਚ ਕੇ ਲੋਕਾਂ ਦੀ ਮਦਦ ਕਰਨਾ, ਇਹ ਓਵਰਆਲ ਆਪਾਂ ਦੇਖੀਏ ਤੇ ਸੁਖਬੀਰ ਸਿੰਘ ਬਾਦਲ ਜਾਂ ਅਕਾਲੀ ਦਲ ਜਿਹੜਾ PUNJAB ਦੀ ਰਾਜਨੀਤੀ ਦੇ ਵਿੱਚ ਡੂੰਘੇ ਪਾਣੀ ਦੇ ਵਿੱਚ ਚਲਾ ਗਿਆ ਸੀ, ਉਹ ਕਿਸੇ ਨਾ ਕਿਸੇ ਜਗ੍ਹਾ ਤੈਰਦਾ ਹੋਇਆ ਨਜ਼ਰ ਆਉਣ ਲੱਗ ਗਿਆ। ਔਰ ਕੱਲ ਵੀ ਸੁਪਰੀ ਜਿਹੜੀ ਮੀਟਿੰਗ ਅਕਾਲੀ ਦਲ ਨੇ ਆਪਣੇ ਦਫ਼ਤਰ ਦੇ ਵਿੱਚ ਬੁਲਾਈ ਸੀ ਹੜ੍ਹਾਂ ਨੂੰ ਲੈ ਕੇ, ਉਹਦੇ ਵਿੱਚ ਵੀ ਕੁਝ ਵੱਡੇ ਫੈਸਲੇ ਲਿੱਤੇ ਗਏ, ਜਿਹਦੇ ਵਿੱਚੋਂ ਪੰਜ ਸੌ ਟਰੱਕ ਤੂੜੀ ਤੇ ਪੰਜ ਸੌ ਟਰੱਕ ਹਰਾ ਚਾਰਾ ਉਹ ਅਕਾਲੀ ਦਲ ਆਪਣੀ ਤਰਫੋਂ ਹੁਣ ਉਹ ਹੜ੍ਹ ਪੀੜਤਾਂ ਨੂੰ ਡੰਗਰਾਂ ਵਾਸਤੇ ਭੇਜੇਗਾ। ਉਸ ਤੋਂ ਇਲਾਵਾ ਇੱਕ ਲੱਖ ਏਕੜ ਦੇ ਉੱਤੇ ਜਿਹੜਾ ਬੀਜ ਹੈ ਕਣਕ ਦਾ, ਉਹ ਵੀ ਪ੍ਰੋਵਾਈਡ ਕਰਾਏਗਾ ਅਕਾਲੀ ਦਲ। ਪੰਜ ਸੌ ਫੋਗਿੰਗ ਮਸ਼ੀਨ ਉਹਨਾਂ ਨੇ ਆਪਣੀ ਖਰੀਦ ਲਈ ਹੈ, ਜਿਹਦੇ ਵਿੱਚ ਤੱਕੜੀ ਦਾ ਨਿਸ਼ਾਨ ਹੋਏਗਾ, ਅਕਾਲੀ ਦਲ ਦਾ ਨਾਮ ਹੋਏਗਾ, ਤੇ ਇਹ ਫੋਗਿੰਗ ਮਸ਼ੀਨ PUNJAB ਦੇ ਪਿੰਡਾਂ ਦੇ ਵਿੱਚ ਜਾ ਕੇ ਆਪਣੇ ਪੱਧਰ ਤੇ ਕੰਮ ਕਰਨਗੀਆਂ। ਸਰਕਾਰੀ ਮਸ਼ੀਨਾਂ ਵੱਖਰੀਆਂ ਤੇ ਅਕਾਲੀ ਦਲ ਦੀ ਮਸ਼ੀਨਾਂ ਵੱਖਰੀਆਂ। ਇੱਕ ਕੰਟਰੋਲ ਰੂਮ ਸੈੱਟ ਕਰਨ ਦੀ ਵੀ ਗੱਲ ਅਕਾਲੀ ਦਲ ਨੇ ਕੀਤੀ ਹੈ, ਜਿਹੜਾ ਚੌਵੀ ਘੰਟੇ ਖੁੱਲ੍ਹਾ ਰਹੇਗਾ। ਡਾਕਟਰ ਦਲਜੀਤ ਸਿੰਘ ਚੀਮਾ, ਬੰਟੀ ਰੋਮਾਣਾ ਇਸ ਕੰਟਰੋਲ ਰੂਮ ਦੇ ਇੰਚਾਰਜ ਹੋਣਗੇ ਔਰ ਉਹਦੇ ਵਿੱਚ ਜਿਸ ਵੀ ਵਿਅਕਤੀ ਨੂੰ ਜਿਹੜਾ ਹੜ੍ਹ ਤੋਂ ਪੀੜਿਤ ਹੈ, ਅਗਰ ਕੁਝ ਚਾਹੀਦਾ ਹੈ ਤੇ ਉਹ ਇਸ ਕੰਟਰੋਲ ਰੂਮ ਦੇ ਵਿੱਚ ਜਾ ਕੇ ਆਪਣੀ ਇੱਕ ਆਸ ਜਾਂ ਆਪਣੀ ਇੱਛਾ ਜ਼ਾਹਿਰ ਕਰ ਸਕਦਾ ਹੈ। ਫਿਰ ਅਕਾਲੀ ਦਲ ਪੁਰਜ਼ੋਰ ਕੋਸ਼ਿਸ਼ ਕਰੇਗਾ ਕਿ ਉੱਥੇ ਉਹ ਸਮਾਨ ਜਿਹੜਾ ਲੋੜੀਂਦਾ ਹੈਗਾ ਉੱਥੇ ਪਹੁੰਚਾ ਦੇ।
ਚੰਗੀ ਗੱਲ ਹੈ ਜੀ, ਗਰਾਊਂਡ ਜ਼ੀਰੋ ਤੇ ਜੇਕਰ ਇਹ ਲੀਡਰ ਭਾਂਪ ਗਏ ਨੇ ਕਿ ਭਾਈ ਜੀ ਜੇਕਰ ਗਰਾਊਂਡ ਤੇ ਰਹਿ ਕੇ ਅਸੀਂ ਕੰਮ ਕਰਦੇ ਹਾਂ, ਖਾਸ ਕਰਕੇ ਉਦੋਂ ਜਦੋਂ PUNJAB ਤੇ ਵਿਪਤਾ ਬਣੀ ਹੈ, ਤੇ ਫਿਰ ਲੋਕ ਕਿਤੇ ਨਾ ਕਿਤੇ ਜ਼ਰੂਰ ਇਹਨਾਂ ਨੂੰ ਹੁੰਗਾਰਾ ਜਿਹੜਾ ਹੈ ਉਹ ਦੇਣਗੇ। ਬਾਸਕਰ ਸਾਹਿਬ, ਥੋੜਾ ਜਿਹਾ ਮੋੜਾ ਕੱਟਦੇ ਹਾਂ ਜੀ। ਕੱਲ ਜਾਂ ਮਾਫ ਕਰਿਓ ਅੱਜ ਜਿਹੜੀ ਹੈ ਉਪ ਰਾਸ਼ਟਰਪਤੀ ਦੀ ਚੋਣ ਹੋਣ ਜਾ ਰਹੀ ਹੈ, ਕੀ ਲੱਗ ਰਿਹਾ ਕਿ ਕੌਣ ਹੋਣਗੇ ਫਿਰ ਉਪ ਰਾਸ਼ਟਰਪਤੀ?
ਦੇਖੋ, ਸੀਪੀ ਰਾਧਾ ਕ੍ਰਿਸ਼ਨਨ ਔਰ ਕੇ ਸੁਦਰਸ਼ਨ ਰੈਡੀ ਜਿਹੜੇ ਇੰਡੀਆ ਬਲਾਕ ਦੇ ਕੈਂਡੀਡੇਟ ਹੈਗੇ ਨੇ ਔਰ ਸੀਪੀ ਰਾਧਾ ਕ੍ਰਿਸ਼ਨਨ ਜਿਹੜੇ ਐਨਡੀਏ ਦੇ ਕੈਂਡੀਡੇਟ ਹੈਗੇ ਨੇ, ਇਹਨਾਂ ਦੇ ਵਿੱਚ ਸਿੱਧੀ ਟੱਕਰ ਹੈ।
ਹੂੰ
ਜੇ ਆંકੜਿਆਂ ਨੂੰ ਤੁਸੀਂ ਸਿੱਧੇ ਸਿੱਧੇ ਤੌਰ ਤੇ ਦੇਖੋ ਤੇ ਉਹਦੇ ਵਿੱਚ ਐਨਡੀਏ ਦੀ ਜਿੱਤ ਨਿਸ਼ਚਿਤ ਹੈ, ਪਰ ਕੁਝ ਬੀਜੇਪੀ ਦੇ ਕੈਂਡੀ ਐਮਪੀਜ਼ ਉਹ ਕ੍ਰਾਸ VOTING ਵੀ ਕਰ ਸਕਦੇ ਨੇ। ਔਰ ਖਾਸ ਕਰਕੇ ਇਹ ਜਿਹੜੀ ਉਪ ਰਾਸ਼ਟਰਪਤੀ ਦੀ ਲੜਾਈ ਤੇਲੰਗਾਨਾ ਤਮਿਲ ਵਰਸਸ ਤੇਲਗੂ ਹੋ ਗਈ ਹੈ, ਤੇ ਇਹਦੇ ਉੱਤੇ ਵੀ ਇੱਕ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਜੇ ਬੀਜੇਪੀ ਦੇ ਲੀਡਰ ਕੁਝ ਕ੍ਰਾਸ VOTING ਕਰ ਜਾਂਦੇ ਨੇ, ਜਿੱਦਾਂ ਕਨਸਟੀਟਿਊਸ਼ਨ ਦੇ ਕਲੱਬ ਦੇ ਇਲੈਕਸ਼ਨ ਦੇ ਵਿੱਚ ਹੋਇਆ ਸੀਗਾ, ਜਿਹਦੇ ਵਿੱਚ ਬੀਜੇਪੀ ਦੇ ਹੀ ਕੈਂਡੀਡੇਟ ਰਾਜੀਵ ਪ੍ਰਤਾਪ ਰੂਡੀ ਨੇ ਬੀਜੇਪੀ ਦੇ ਹੀ ਔਰ ਖਾਸ ਕਰਕੇ ਅਮਿਤ ਸ਼ਾਹ ਉਹਨਾਂ ਦੇ ਕੈਂਡੀਡੇਟ ਸੰਜੇ ਸੰਜੀਵ ਬਾਲਿਆਨ ਨੂੰ ਹਰਾਇਆ ਸੀਗਾ। ਉਹ ਇੱਕ ਰਿਜ਼ਲਟ ਇਸ ਅਗਰ ਉਪ ਰਾਸ਼ਟਰਪਤੀ ਦੀ ਇਲੈਕਸ਼ਨ ਦੇ ਵਿੱਚ ਦੇਖਿਆ ਗਿਆ ਜਾਂ ਮਹਿਸੂਸ ਕੀਤਾ ਗਿਆ, ਕਿਉਂਕਿ ਇਸ ਇਲੈਕਸ਼ਨ ਦੇ ਵਿੱਚ ਨਾ ਅਮਨ ਜੀ ਸੀਕ੍ਰੇਟ ਬੈਲਟ ਤੋਂ ਇਹ ਇਲੈਕਸ਼ਨ ਹੁੰਦਾ ਹੈ, ਇਹਦੇ ਵਿੱਚ ਵਿਪ ਜਾਰੀ ਨਹੀਂ ਹੋ ਸਕਦਾ ਕਿ ਪਾਰਟੀ ਦੇ ਲਾਈਨ ਨੂੰ ਤੁਸੀਂ ਟੋ ਹੀ ਕਰਨਾ ਹੈ। ਤੇ ਇਸ ਉਮੀਦ ਨੂੰ ਜਦ ਤੁਸੀਂ ਵਰਕਸ਼ਾਪ ਦੇਖਦੇ ਹੋ ਨਾ ਬੀਜੇਪੀ ਦੀ, ਔਰ ਉਹਦੇ ਉੱਤੇ ਪ੍ਰਧਾਨ ਮੰਤਰੀ ਸਭ ਤੋਂ ਆਖਰੀ ਲਾਈਨ ਦੇ ਵਿੱਚ ਜਦ ਬੈਠਦੇ ਨੇ, ਤੇ ਉਹ ਡਰ ਪ੍ਰਧਾਨ ਮੰਤਰੀ ਦੇ ਮਨ ਦੇ ਵਿੱਚ ਕ੍ਰੋਸ VOTING ਦਾ ਲੱਗਦਾ ਹੈ। ਹੁਣ ਦੇਖਦੇ ਹਾਂ, ਕਈ ਵਾਰ ਐਦਾਂ ਦੀ ਸਿਚੁਏਸ਼ਨ ਵੀ ਹੁੰਦੀ ਹੈ, ਉਹ ਡਰ ਤੋਂ ਅੱਗੇ ਜਦ ਤੁਹਾਨੂੰ ਜੀਤ ਪ੍ਰਾਪਤ ਹੁੰਦੀ ਹੈ ਨਾ, ਫਿਰ ਪੁਰਾਣੇ ਡਰ ਭੁੱਲ ਕੇ ਅਗਲੀ ਤਿਆਰੀਆਂ ਦੇ ਵਿੱਚ ਖਾਸ ਕਰਕੇ ਪੋਲੀਟੀਸ਼ੀਅਨਸ ਉਹ ਲੱਗ ਜਾਂਦੇ।
ਹੂੰ ਬਿਲਕੁਲ ਜੀ, ਦੇਖਦੇ ਹਾਂ ਫਿਰ ਨਵੇਂ ਉਪ ਰਾਸ਼ਟਰਪਤੀ ਦੇਸ਼ ਨੂੰ ਕਿਹੜੇ ਮਿਲਦੇ ਨੇ। ਬਾਕੀ ਬਾਸਕਰ ਸਾਹਿਬ, ਤੁਸੀਂ ਅਹਿਮ ਵਿਚਾਰਾਂ ਸਾਡੇ ਦਰਸ਼ਕਾਂ ਦੇ ਨਾਲ ਸਾਂਝੇ ਕੀਤੀਆਂ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਤੁਹਾਡਾ।